ਵੀਰੋ, ਤੁਹਾਡਾ ਕਮਾਂਡੋ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਆਪਾਂ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ, ਆਕਲੀਆ ਜਲਾਲ ਪਿੰਡ ਤੋਂ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਨੇ ਬਹੁਤ ਸੋਹਣੀ ਮੱਝ ਵਿਕਾਊ ਕੀਤੀ ਆ। ਤੇ ਬਾਈ ਘਰ ਵਿੱਚ ਕਾਫੀ ਨਗ ਰੱਖਦਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਆ। ਤਾਂ ਇਹਨਾਂ ਨਗਾਂ ਵਿੱਚੋਂ ਹੀ ਇੱਕ ਬਾਈ ਨੇ ਇਹ ਮੱਝ ਵਿਕਾਊ ਕੀਤੀ ਆ। ਤੇ ਆਓ ਬਾਈ ਨੂੰ ਮਿਲਦੇ ਆ ਤੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦਿੰਦੇ ਆ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਪਿੰਡ ਕਿਹੜਾ ਆ ਗਿਆ ਜੀ?
ਆਕਲੀਆ ਜਲਾਲ ਜੀ।
ਤੇ ਜ਼ਿਲ੍ਹਾ ਕਿਹੜਾ ਆ ਗਿਆ ਜੀ?
ਬਠਿੰਡਾ ਜੀ।
ਤਹਿਸੀਲ?
ਫੂਲ ਜੀ।
ਤੇ ਨੇੜੇ ਦੇ ਪਿੰਡ ਆਪਣੇ ਕਿਹੜੇ ਰਹਿ ਗਏ ਜੀ?
ਭੋਡੀਪੁਰਾ ਜੀ, ਸਮਾਧ ਭਾਈ ਰੋਡ ਆ ਜੀ, ਜਲਾਲ ਤੋਂ ਸਮਾਧ ਭਾਈ ਰੋਡ ਤੇ ਆਕਲੀਆ ਪਿੰਡ ਆਉਂਦਾ ਜੀ ਪਹਿਲਾਂ।
ਤੇ ਆਪਣੇ ਘਰ ਦੀ ਲੋਕੇਸ਼ਨ ਕਿੱਥੇ ਜੇ ਆ ਗਈ ਜੀ?
ਪੱਖਰਵੱਡ ਰੋਡ ਜੀ।
ਠੀਕ ਹੈ ਜੀ, ਪੱਖਰਵੱਡ ਰੋਡ ਦੇ ਨੇੜੇ?
ਹਾਂਜੀ ਹਾਂਜੀ, ਪੱਖਰਵੱਡ ਰੋਡ ਨੂੰ ਸਾਹਮਣੇ ਹੀ ਪਿੰਡ।
ਛੱਪੜ ਦੇ ਕੋਲ ਘਰ?
ਹਾਂਜੀ, ਛੱਪੜ ਕੋਲੇ, ਗਿੱਲ ਪੱਤੀ।
ਠੀਕ ਹੈ ਜੀ। ਤੇ ਬਾਈ ਜੀ, ਆ ਫਿਰ ਅੱਜ ਇੱਕ ਮੈਂਹ ਵਿਕਾਊ ਕਰਤੀ?
ਹਾਂਜੀ ਹਾਂਜੀ।
ਠੀਕ ਹੈ ਜੀ। ਘਰ ਦੀ ਹੈ ਜੀ?
ਹਾਂਜੀ।
ਤੇ ਕਿੰਨਵੇਂ ਸੂਏ ਜੀ?
ਚੌਥੇ ਸੂਏ ਜੀ।
ਚੌਥੇ ਸੂਏ। ਤੇ ਚੌਥੇ ਸੂਏ ਸੂਣਾ ਜੀ?
ਚੌਥੇ ਸੂਏ ਸੂਣਾ ਜੀ।
ਕਿੰਨੇ ਦਿਨ ਬਾਕੀ ਹੈ ਜੀ ਅਜੇ?
ਹਫਤਾ ਬਾਕੀ ਹੈ ਜੀ ਹਜੇ।
ਅੱਛਾ ਜੀ। ਤੇ ਦੁੱਧ ਦਾ ਪਿਛਲੇ ਸਾਲ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਦੁੱਧ 12 ਲੀਟਰ ਦੁੱਧ ਦਿੱਤਾ ਜੀ ਨਾਰਮਲ ਸੇਵਾ ਤੇ।
ਠੀਕ ਹੈ ਜੀ। ਤੇ ਖੋਲ ਕੇ ਤੋਰ ਕੇ ਦਿਖਾਉਂਗੇ ਜੀ?
ਹਾਂਜੀ।
ਦਿਖਾਓ, ਕਰਾਓ ਤਸੱਲੀ ਦਰਸ਼ਕ ਭਰਾਵਾਂ ਦੀ। ਲਓ ਜੀ ਬਾਈ ਜੀ, ਘਰੇਲੂ ਪਰਿਵਾਰ ਕੋਲੋਂ ਬਹੁਤ ਹੀ ਵਧੀਆ ਮੈਂਹ ਆ, ਚੌਥੇ ਸੂਏ। ਤੇ ਦੇਖੋ ਤੁਸੀਂ ਥਣ ਹਵਾਨਾ। ਪਿਛਲੇ ਸਾਲ ਬਾਈ ਜੀ ਨੇ 12 ਕਿਲੋ ਦੁੱਧ ਆਮ ਦਰਮਿਆਨੀ ਸੇਵਾ ਤੇ ਆਪਦਾ ਦੱਸਿਆ। ਤੇ ਮੋੜ ਲਾ, ਬਹੁਤ ਹੀ ਸੋਹਣੀ ਵੇਖੋ ਥਣ ਲੇਵਾ ਹਾਂ, ਹਫਤਾ ਜੇ ਪੂਰਾ ਮੈਂਹ ਲੈਂਦੀ ਆ ਤੇ ਹਫਤੇ ਤੱਕ ਪੂਰੀ ਐਨ ਭਰ ਜੂਗੀ ਇਹ ਬੂਟਾ ਸਿੰਘ। ਹੋਰ ਬਾਈ ਕੋਈ ਭਾਰ ਦੀ ਜਾਂ ਥਣ ਭੂਰ ਛਿੱਟੇ ਦੀ?
ਨਹੀਂ ਬਈ, ਇਹ ਜੀ ਕੋਈ ਗੱਲ ਨਹੀਂ।
ਘਰੇਲੂ ਪਰਿਵਾਰ ਕੋਈ ਪੀਣ ਵਾਲਾ ਕੋਈ ਭਰਾ ਲੈ ਜੇ ਤਾਂ ਕੋਈ ਲਾਂਭਾ ਤਾਂ ਨਹੀਂ?
ਨਹੀਂ ਨਹੀਂ ਬਈ, ਕੋਈ ਲਾਂਭਾ ਨਹੀਂ।
ਠੀਕ ਹੈ। ਦੇਖੋ ਵੀ ਦਰਸ਼ਕ ਵੀਰੋ, ਕੋਈ ਵੀ ਆਪਣਾ ਵੀਰ ਭਰਾ ਇਹਨੂੰ ਘਰੇ ਚੋਣ ਵਾਸਤੇ ਜਾਂ ਕੋਈ ਵਪਾਰੀ ਵੀਰ ਲੈਣੀ ਚਾਹੁੰਦਾ ਤਾਂ ਪਿੰਡ ਆਕਲੀਆ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਬਾਈ ਜਗਸੀਰ ਸਿੰਘ ਦੇ ਘਰੇ ਆ ਕੇ ਤੇ ਇਹ ਮੱਝ ਖਰੀਦ ਸਕਦਾ। ਪੈਸੇ ਤੁਸੀਂ ਲਾਉਣੇ ਆ, ਤਸੱਲੀ ਤੁਸੀਂ ਆਪ ਕਰਨੀ ਆ, ਖੁਦ ਆ ਕੇ ਆਪਦੀ ਤਸੱਲੀ ਕਰ ਲਓ ਤੇ ਕਰਕੇ। ਤੇ ਮੈਂਹ ਸਾਫ ਸੁਥਰੀ ਆ ਪੂਰੀ ਤੇ ਅਜੇ ਹਫਤੇ 'ਚ ਪੂਰੀ ਬਣ ਕੇ ਪੂਰੀ ਤਿਆਰ ਹੋ ਜਾਣੀ ਹੈ। ਅਜੇ ਵੇਖੋ। ਤੇ ਰੇਟ ਬਾਈ ਜੀ?
ਰੇਟ 1.30।
1.30?
ਹਾਂਜੀ।
ਤੇ ਆਏ ਗਏ ਦਾ ਮਾਣ ਤਾਨ ਕਰ ਦੋਗੇ ਜੀ?
ਹਾਂਜੀ ਹਾਂਜੀ, ਉਹ ਜੀ।
ਠੀਕ ਹੈ ਜੀ। ਤੇ ਕੋਈ ਨਹੀਂ, ਮੋਬਾਈਲ ਨੰਬਰ ਬੋਲੋ ਜੀ।
62849 ਜੀ।
ਠੀਕ ਹੈ ਜੀ।
00756 ਜੀ।
ਦੁਬਾਰਾ ਫੇਰ ਬੋਲੋ ਜੀ।
62849 00756।
ਠੀਕ ਹੈ ਜੀ।
ਮੋਬਾਈਲ ਨੰਬਰ ਤੇ ਸਕਰੀਨ ਤੇ ਚਲਾ ਦਿਆਂਗੇ ਤੇ ਕਿਸੇ ਵੀ ਵੀਰ ਭੈਣ ਭਾਈ ਨੇ, ਜਿਹਨੇ ਵੀ ਕਿਸੇ ਨੇ ਇਹ ਮੈਂਹ ਖਰੀਦਣੀ ਹੈ, ਪੂਰੀ ਤਸੱਲੀ ਵਾਲੀ ਮੈਂਹ ਹੈ ਤੇ ਖਰੀਦ ਸਕਦੇ ਆ, ਕੋਈ ਲਾਂਭੇ ਵਾਲੀ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।